ਸਤਿ ਸ਼੍ਰੀ ਅਕਾਲ। ਮੈਂ ਆਪਣੇ ਵਾਅਦੇ ਮੁਤਾਬਕ ਹਾਜ਼ਰ ਹਾਂ। ਸਭ ਤੋਂ ਪਹਿਲਾਂ ਤਾਂ ਉਮੀਦ ਕਰਦੀ ਹਾਂ ਕਿ ਤੁਹਾਡਾ ਸਾਰਾ ਦਿਨ ਚੰਗਾ ਹੋਵੇ, ਤੁਹਾਡਾ ਅੱਜ ਦਾ ਸਾਰਾ ਦਿਨ ਵਧੀਆ ਲੰਘੇ, ਕਿਉਂਕਿ aitbaar ਛੁੱਟੀ ਦਾ ਦਿਨ ਹੁੰਦਾ ਤੇ ਇਸੇ ਐਤਵਾਰ ਆਪਾਂ ਗੱਲਾਂ ਕਰਿਆ ਕਰਾਂਗੇ ਹਰ ਹਫਤੇ, ਕਿਉਂਕਿ ਅਸੀਂ ਫ੍ਰੀ ਹੁੰਨੇ ਆ ਕਿਸੇ ਦੀ ਵੀ ਗੱਲ ਸੁਣਨ ਲਈ। ਜੇ ਅਸੀਂ ਠਾਣ ਲਈਏ ਕਿ ਇਸ ਦੀ ਗੱਲ ਮੈਂ ਸੁਣਨੀ ਆ ਤਾਂ ਸਾਡੇ ਕੋਲ ਵਕਤ ਵੀ ਹੁੰਦਾ, ਕੋਈ ਬਹਾਨਾ ਨਹੀਂ ਹੁੰਦਾ। ਤੇ ਅੱਜ ਸ਼ੁਕਰਾਨਾ ਸੀਰੀਜ਼ ਦਾ ਪਹਿਲਾ ਦਿਨ ਹੈ ਤੇ ਸਭ ਤੋਂ ਪਹਿਲਾਂ ਜਿਹੜੀ ਬਹੁਤ ਸੋਹਣੀ ਤੇ ਵੱਡੀ ਚੀਜ਼ ਹੈ ਜਿਹਦਾ ਅਸੀਂ ਸ਼ੁਕਰੀਆ ਅਦਾ ਕਰੀਏ, ਸਾਡਾ ਸਭ ਤੋਂ ਪਹਿਲਾ ਸ਼ੁਕਰੀਆ ਇਸੇ ਚੀਜ਼ ਨੂੰ ਲੈ ਕੇ ਹੋਣਾ ਚਾਹੀਦਾ, ਉਹ ਹੈਗਾ ਸਾਡਾ ਆਪਣਾ ਆਪ, ਕਿ ਅਸੀਂ ਜਿਉਂਦੇ ਹਾਂ, ਅਸੀਂ ਜਿਉਂਦਿਆਂ 'ਚ ਹਾਂ, ਅਸੀਂ ਜ਼ਿੰਦਗੀ ਨੂੰ ਮਾਣ ਰਹੇ ਹਾਂ, ਸਾਡੇ ਕੋਲ ਆਪਣਾ ਇੱਕ ਵਜੂਦ ਹੈ, ਅਸੀਂ ਤੰਦਰੁਸਤ ਸਿਹਤ ਦੇ ਮਾਲਕ ਹਾਂ, ਅਸੀਂ ਆਪਣੇ ਕੰਨਾਂ ਨਾਲ ਸੁਣ ਰਹੇ ਹਾਂ, ਅਸੀਂ ਆਪਣੀ ਜ਼ੁਬਾਨ ਨਾਲ ਬੋਲ ਰਹੇ ਹਾਂ, ਅਸੀਂ ਆਪਣੀਆਂ ਅੱਖਾਂ ਨਾਲ ਦੇਖ ਰਹੇ ਹਾਂ, ਅਸੀਂ ਸਾਹ ਲੈ ਰਹੇ ਹਾਂ, ਅਸੀਂ ਚੱਲ ਫਿਰ ਰਹੇ ਹਾਂ, ਅਸੀਂ ਤੁਰ ਰਹੇ ਹਾਂ, ਅਸੀਂ ਹੈਗੇ ਹਾਂ, ਅਸੀਂ ਕੁਛ ਵੀ ਕਰ ਸਕਦੇ ਹਾਂ, ਅਸੀਂ ਇਹ ਦੁਨੀਆ ਜਿੱਤ ਸਕਦੇ ਹਾਂ, ਅਸੀਂ ਆਪਦੇ ਸੁਪਨਿਆਂ ਨੂੰ ਪੂਰਾ ਕਰ ਸਕਦੇ ਹਾਂ। ਜੇ ਅਸੀਂ ਹਾਂ, ਅਸੀਂ ਜਿਉਂਦੇ ਹਾਂ ਤਾਂ ਅਸੀਂ ਕੁਛ ਵੀ ਕਰ ਸਕਦੇ ਹਾਂ। ਸਭ ਤੋਂ ਪਹਿਲਾ ਸ਼ੁਕਰੀਆ ਸਾਡਾ ਪਰਮਾਤਮਾ ਨੂੰ ਇਸੇ ਗੱਲ ਨੂੰ ਹੋਣਾ ਚਾਹੀਦਾ ਸਾਡਾ ਸ਼ੁਕਰੀਆ, ਕਿਉਂਕਿ ਜਦੋਂ ਅਸੀਂ ਸਵੇਰੇ ਉੱਠਦੇ ਹਾਂ, ਆਪਣੇ ਆਲੇ ਦੁਆਲੇ ਦੇਖਦੇ ਹਾਂ, ਅੱਖਾਂ ਖੋਲ੍ਹਦੇ ਹਾਂ, ਸਭ ਤੋਂ ਪਹਿਲਾਂ ਸਾਡੇ ਹੱਥ ਇਸੇ ਸ਼ੁਕਰਾਨੇ 'ਚ ਜੁੜਨੇ ਚਾਹੀਦੇ ਆ ਕਿ ਸ਼ੁਕਰ ਹੈ ਪਰਮਾਤਮਾ, ਵਾਹਿਗੁਰੂ, ਅੱਲਾ, ਅਸੀਂ ਜਿਉਂਦੇ ਹਾਂ, ਅਸੀਂ ਜ਼ਿੰਦਾ ਹਾਂ ਤੇ ਤੁਸੀਂ ਸਾਨੂੰ ਇਹ ਜ਼ਿੰਦਗੀ ਬਖਸ਼ੀ ਹੈ ਤੇ ਅਸੀਂ ਜਦ ਤੱਕ ਵੀ ਇਹ ਜ਼ਿੰਦਗੀ ਹੈ ਬੜਾ ਕੁਛ ਪੋਜ਼ੀਟਿਵ ਕਰਨਾ ਹੈ। ਅਸੀਂ ਰਿਸ਼ਤੇ ਬਣਾਵਾਂਗੇ, ਅਸੀਂ ਨਿਭਾਵਾਂਗੇ, ਅਸੀਂ ਹਰ ਉਹ ਚੀਜ਼ ਕਰਨ ਦੀ ਕੋਸ਼ਿਸ਼ ਕਰਾਂਗੇ ਜੋ ਸਾਨੂੰ ਸਾਡੇ ਜਿਉਂਦੇ ਹੋਣ ਦਾ ਅਹਿਸਾਸ ਕਰਾਉਂਦੀ ਹੈ, ਜਾਂ ਜਿਸ ਚੀਜ਼ ਨੂੰ ਕੀਤਿਆਂ, ਜਿਸ ਕੰਮ ਨੂੰ ਕੀਤਿਆਂ ਸਾਨੂੰ ਲੱਗਦਾ ਕਿ ਅਸੀਂ ਜ਼ਿੰਦਾ ਹਾਂ, ਸਾਡੇ ਕੋਲ ਆਪਣੀ ਸਟਰੈਂਥ ਹੈ, ਸਾਡੇ ਕੋਲ ਆਪਣੀ ਸਮਝ ਬੂਝ ਹੈ, ਸਾਡੇ ਕੋਲ ਆਪਣੀ ਤਾਕਤ ਹੈ, ਸਾਡਾ ਆਪਣਾ ਆਪ ਹੈ। ਅਸੀਂ ਪੂਰੀ ਦੁਨੀਆ ਦੇ ਹਿੱਸੇ ਦਾ ਬੇਸ਼ੱਕ ਇੱਕ ਜੁਜ਼ ਮਾਤਰ ਹਾਂ, ਬਹੁਤ ਛੋਟਾ ਜਿਹਾ ਕਿਣਕਾ, ਪਰ ਅਸੀਂ ਹਾਂ ਤੇ ਅਸੀਂ ਆਪਣੀ ਇੱਕ ਪਛਾਣ ਲੈ ਕੇ ਤੁਰੇ ਹਾਂ ਤੇ ਉਸ ਪਛਾਣ ਸਦਕਾ ਅਸੀਂ ਦੁਨੀਆ 'ਤੇ ਰਾਜ ਵੀ ਕਰ ਸਕਦੇ ਹਾਂ, ਦੁਨੀਆ ਨੂੰ ਆਪਣਾ ਮੁਰੀਦ ਵੀ ਬਣਾ ਸਕਦੇ ਹਾਂ, ਅਸੀਂ ਕੁਛ ਵੀ ਕਰ ਸਕਦੇ ਹਾਂ। ਕਿਉਂ? ਕਿਉਂਕਿ ਅਸੀਂ ਜ਼ਿੰਦਾ ਹਾਂ। ਤੇ ਅੱਜ ਦੀ ਪਹਿਲੀ ਜਿਹੜੀ ਗੱਲਬਾਤ ਹੈ ਉਹ ਇਹੀ ਸੀਗੀ ਕਿ ਅਸੀਂ ਕੁਦਰਤ ਨੂੰ, ਪਰਮਾਤਮਾ ਨੂੰ ਆਪਣੇ ਜਿਉਂਦੇ ਹੋਣ ਦਾ, ਸਾਨੂੰ ਜਿਉਂਦੇ ਰੱਖਣ ਦਾ ਸ਼ੁਕਰੀਆ ਅਦਾ ਕਰੀਏ।
ਜਦੋਂ ਸਾਡੇ ਕੋਲ ਸਭ ਕੁਝ ਹੈਗਾ, ਸਭ ਕੁਝ ਮਤਲਬ ਸਾਡੇ ਕੋਲ ਤੰਦਰੁਸਤ ਸਰੀਰ। ਬਹੁਤ ਸਾਰੇ ਸੁਪਨੇ ਉਹਨਾਂ ਲੋਕਾਂ ਦੇ ਅਧੂਰੇ ਰਹਿ ਜਾਂਦੇ ਆ ਜਿਨ੍ਹਾਂ ਨੂੰ ਇਹ ਸ਼ਿਕਵਾ ਹੁੰਦਾ ਕਿ ਕੁਦਰਤ ਨੇ ਸਾਨੂੰ ਇਸ ਪੱਖ ਤੋਂ ਅਧੂਰੇ ਰੱਖਿਆ। ਪਰ ਅਸੀਂ ਜਿਹਦੇ ਕੋਲ ਆਪਣਾ ਇੱਕ ਨਿਰੋਲ ਤੰਦਰੁਸਤ ਸਰੀਰ ਹੈ, ਆਪਣਾ ਆਪ ਹੈ, ਆਪਣੀ ਜ਼ਿੰਦਗੀ ਹੈ, ਆਪਣੇ ਜਿਉਂਦੇ ਹੋਣ ਦੇ ਅਹਿਸਾਸ ਨੇ, ਤਾਂ ਕਿਉਂ ਨਾ ਅਸੀਂ ਹਰ ਰੋਜ਼ ਉਸ ਕੁਦਰਤ ਦਾ ਸ਼ੁਕਰਾਨਾ ਕਰਿਆ ਕਰੀਏ। ਸੋ ਅੱਜ ਪਹਿਲਾ ਦਿਨ, ਪਹਿਲੀ ਗੱਲ ਇਸੇ ਸ਼ੁਕਰਾਨੇ ਨੂੰ ਯਾਦ ਕਰਦਿਆਂ, ਇਸੇ ਸ਼ੁਕਰਾਨੇ ਨੂੰ ਅਦਾ ਕਰਦਿਆਂ, ਇਸੇ ਸ਼ੁਕਰਾਨੇ ਨੂੰ ਨਿਭਾਉਂਦਿਆਂ ਕਿ ਹਾਂ ਮੈਂ ਜ਼ਿੰਦਾ ਹਾਂ, ਹਾਂ ਅਸੀਂ ਜਿਉਂਦੇ ਹਾਂ ਤੇ ਅਸੀਂ ਆਪਣੇ ਇਸ ਹੋਣ ਨੂੰ, ਅਸੀਂ ਆਪਣੇ ਇਸ ਜਿਉਂਦੇ ਹੋਣ ਨੂੰ ਇਸ ਤਰ੍ਹਾਂ ਕਿਸੇ ਦੇ ਲੇਖੇ ਲਾਈਏ। ਉਹ ਸਾਡਾ ਪਰਿਵਾਰ ਹੋ ਸਕਦਾ, ਸਾਡੇ ਬੱਚੇ ਹੋ ਸਕਦੇ ਆ, ਸਾਡੀ ਜ਼ਿੰਦਗੀ ਨੂੰ ਲੈ ਕੇ ਦੇਖੇ ਸੁਪਨੇ ਹੋ ਸਕਦੇ ਆ। ਤੇ ਇਹ ਸਭ ਤਾਂ ਹੀ ਸੰਭਵ ਹੈ ਕਿਉਂਕਿ ਅਸੀਂ ਜ਼ਿੰਦਾ ਹਾਂ, ਅਸੀਂ ਜਿਉਂਦੇ ਹਾਂ। ਤੇ ਅੱਜ ਮੈਨੂੰ ਇੱਕ ਕਵਿਤਾ ਵੀ ਯਾਦ ਆ ਰਹੀ ਹੈ ਇਸ ਵੇਲੇ। ਇੱਕ ਤੇ ਪਹਿਲੀ ਗੱਲ ਮੈਂ ਮਾਫੀ ਮੰਗੂੰਗੀ ਕਿ ਮੈਂ ਨਾ ਕਈ ਵਾਰ ਭੁੱਲ ਜਾਂਦੀ ਹਾਂ ਕਿ ਇਹ ਕਿਸ ਦੀਆਂ ਲਿਖੀਆਂ ਹੋਈਆਂ ਲਾਈਨਾਂ ਨੇ ਜਾਂ ਮੈਂ ਕਿੱਥੋਂ ਪੜ੍ਹੀਆਂ ਸੀ, ਕਿ ਜਦੋਂ ਅਸੀਂ ਹੱਸਣਾ ਭੁੱਲ ਜਾਂਦੇ ਹਾਂ, ਜਦੋਂ ਅਸੀਂ ਗਾਉਣਾ ਭੁੱਲ ਜਾਂਦੇ ਹਾਂ, ਜਦੋਂ ਅਸੀਂ ਆਪਣੇ ਸੁਪਨਿਆਂ ਤੋਂ ਅਵੇਸਲੇ ਹੋ ਜਾਂਦੇ ਹਾਂ, ਜਦੋਂ ਅਸੀਂ ਆਪਣੇ ਟੀਚਿਆਂ ਵੱਲ ਅੱਗੇ ਨਹੀਂ ਵੱਧਦੇ ਜਾਂ ਅਸੀਂ ਟੀਚੇ ਮਿੱਥਦੇ ਨਹੀਂ, ਜਦੋਂ ਅਸੀਂ ਆਪਣੇ ਆਪ 'ਚ ਸਿਮਟ ਜਾਂਦੇ ਹਾਂ, ਤਾਂ ਉਦੋਂ ਅਸੀਂ ਮਰ ਜਾਂਦੇ ਹਾਂ। ਤਾਂ ਉਸ ਵੇਲੇ ਸਾਨੂੰ ਆਪਣੇ ਆਪ ਨੂੰ ਇਹ ਸਮਝ ਲੈਣਾ ਚਾਹੀਦਾ ਕਿ ਅਸੀਂ ਜ਼ਿੰਦਾ ਨਹੀਂ ਹਾਂ। ਸੋ ਅੱਜ ਦਾ ਆਪਣਾ ਪਹਿਲਾ ਦਿਨ ਅਸੀਂ ਇਸੇ ਸ਼ੁਕਰਾਨੇ 'ਚ ਗੁਜ਼ਾਰਨਾ ਕਿ ਅਸੀਂ ਜ਼ਿੰਦਾ ਹਾਂ ਤੇ ਅਸੀਂ ਆਪਣੇ ਜ਼ਿੰਦਾ ਹੋਣ ਨੂੰ ਕਿਸੇ ਲੇਖੇ ਜ਼ਰੂਰ ਲਾਉਣਾ, ਕਿਸੇ ਆਰੇ ਜ਼ਰੂਰ ਲਾਉਣਾ, ਕਿਉਂਕਿ ਪਰਮਾਤਮਾ ਨੇ ਸਾਨੂੰ ਇਹ ਬਖਸ਼ਿਸ਼ ਕੀਤੀ ਆ। ਸੋ ਅੱਜ ਦਾ ਪਹਿਲਾ ਐਪੀਸੋਡ ਸਿਰਫ ਇੰਨੀ ਕੁ ਗੱਲਬਾਤ ਨਾਲ ਮੈਂ ਇੱਥੇ ਹੀ ਸਮਾਪਤ ਕਰਦੀ ਹਾਂ। ਤੁਹਾਡੇ ਹੁੰਗਾਰਿਆਂ ਦੀ, ਤੁਹਾਡੇ ਹਾਂ ਪੱਖੀ ਹੁੰਗਾਰਿਆਂ ਦੀ ਮੈਨੂੰ ਹਮੇਸ਼ਾ ਲੋੜ ਰਹਿੰਦੀ ਹੈ। ਮੇਰੀਆਂ ਖਾਮੀਆਂ ਵੀ ਤੁਸੀਂ ਮੈਨੂੰ ਦੱਸਣੀਆਂ ਨੇ। ਕਦੇ ਕਿਤੇ ਕੋਈ ਕਮੀ ਰਹਿ ਜਾਂਦੀ ਹੈ ਗੱਲਬਾਤ 'ਚ, ਜਾਂ ਕਈ ਵਾਰ ਕਿਸੇ ਜਾਣਕਾਰੀ ਦੇ ਵਿੱਚ ਹੋ ਸਕਦਾ ਮੈਨੂੰ ਮੇਰੀ ਜਾਣਕਾਰੀ ਅਧੂਰੀ ਹੋਵੇ, ਤਾਂ ਤੁਸੀਂ ਮੈਨੂੰ ਆਪਣੇ ਸੁਝਾਅ ਵੀ ਦੱਸ ਸਕਦੇ ਹੋ। ਤੇ ਅੱਜ ਦਾ ਬਸ ਇੰਨਾ ਕੁ ਐਪੀਸੋਡ ਕਬੂਲ ਕਰਿਓ। ਅਗਲੇ ਹਫਤੇ ਫਿਰ ਕਿਸੇ ਨਵੇਂ ਸ਼ੁਕਰੀਆ ਅਦਾ ਕਰਨ ਵਾਲੀ ਗੱਲ ਨੂੰ ਲੈ ਕੇ ਜੁੜਾਂਗੇ, ਤੇ ਤਦ ਤੱਕ ਤੁਸੀਂ ਵੇਖਦੇ ਰਹੋ, ਸੁਣਦੇ ਰਹੋ Dastak। ਸਤਿ ਸ਼੍ਰੀ ਅਕਾਲ।